ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਵਾਈ, ਭਗਤ ਸਿੰਘ ਵਰਗੇ ਲੋਕ, ਉਹਨਾਂ ਦੇ ਨਾਂ ਤੇ ਲੋਕੀ ਸਰਕਾਰਾਂ ਬਣਾਉਣ, ਲੇਕਿਨ ਇਖਲਾਕ ਹੈ ਨਹੀਂ, ਜ਼ਮੀਰ ਹੈ ਨਹੀਂ, ਜਾਗਦੇ ਜ਼ਮੀਰ ਹੈ ਨਹੀਂ, ਵਿਕੇ ਹੋਏ ਲੋਕ। ਇਸ ਕਰਕੇ ਮੈਂ ਕਹਿਣਾ ਕਿ ਸੱਚ ਦਾ ਸਾਥ ਦਿਓ। ਔਰ ਇਹ ਠਾਠਾਂ ਮਾਰਦਾ ਇਕੱਠ, ਇੱਥੇ ਕੋਈ ਪਾਰਟੀ ਊਟੀ ਵਾਲੀ ਗੱਲ ਨਹੀਂ ਹੈ। ਇੱਥੇ ਤਾਂ ਪੰਜਾਬ ਦੇ ਦੋ ਧੜਿਆਂ ਦੀ ਗੱਲ ਹੈ, ਇੱਕ ਪੰਜਾਬ ਦੇ ਨਾਲ, ਦੂਜਾ ਪੰਜਾਬ ਨੂੰ ਖਾਣ ਵਾਲੇ ਧੰਦਾ ਕਰਨ ਵਾਲੇ। ਨਾ ਤਾਂ ਨਫਾ ਨੁਕਸਾਨ ਦੇਖਿਆ ਧੀਮਾਨ ਨੇ, ਨਾ ਗਿਣਤੀਆਂ ਮਿਣਤੀਆਂ ਕੀਤੀਆਂ, ਕਿਰਦਾਰ ਖੜਾ ਹੈ। ਮੈਂ ਅੱਜ ਡੰਕੇ ਦੀ ਚੋਟ ਦੇ ਉੱਤੇ ਕਹਿਣਾ ਕਿ ਦੋ ਹਿੱਸਿਆਂ ਵਿੱਚ ਖਲਕਤ ਵੰਡੀ ਔਰ ਪੰਜਾਬ ਦੀ ਵੀ ਵੰਡੀ ਹੈ, ਇੱਕ ਲੋਕਾਂ ਦਾ, ਇੱਕ ਜੋਕਾਂ ਦਾ, ਇੱਕ ਮਹਿਲਾਂ ਦਾ, ਇੱਕ ਢੋਂਕਾਂ ਦਾ। ਧੀਮਾਨ ਸਾਹਿਬ ਅੱਜ ਵੀ ਲੋਕਾਂ ਨਾਲ ਖੜੋਤਾ ਹੈ, ਜੋਕਾਂ ਨਾਲ ਨਹੀਂ ਖੜੋਤਾ। ਧੀਮਾਨ ਸਾਹਿਬ ਅੱਜ ਵੀ ਸੱਚ ਦੀ ਰਾਹ ਤੇ ਤੁਰਿਆ। ਧੀਮਾਨ ਸਾਹਿਬ ਅੱਜ ਵੀ ਕਿਰਦਾਰ ਲੈ ਕੇ ਖੜੋਤਾ ਹੈ। ਮਿੱਤਰ ਪਿਆਰਿਓ, ਜੀਨੀਅਸ ਲੋਕਾਂ ਦੀ ਲੋਕ ਤਾਰੀਫ ਕਰਦੇ ਆ, ਤਗੜੇ ਲੋਕਾਂ ਤੋਂ ਡਰਦੇ ਆ, ਐਸਐਸਪੀ ਹੈ ਭਾਈ, ਡੀਐਸਪੀ ਹੈ, ਨਾ ਪੰਗਾ ਲਓ, ਕੁਟਾਊ। ਲੇਕਿਨ ਕਿਰਦਾਰ ਵਾਲੇ ਲੋਕਾਂ ਦੇ ਉੱਤੇ ਲੋਕ ਭਰੋਸਾ ਕਰਦੇ ਆ। ਫੇਰ ਸਵੇਰ ਉਹ ਭਰੋਸਾ ਹੀ ਪੰਜਾਬ ਦੀ ਰਾਜਨੀਤੀ ਨੂੰ ਉਸਾਰੂਗਾ, ਇਹਨਾਂ ਜੋਂਕਾਂ ਤੋਂ ਪੰਜਾਬ ਨੂੰ ਉਭਾਰੂਗਾ। ਔਰ ਉਸ ਲੜਾਈ ਦੇ ਵਿੱਚ ਅਗਰ ਨਵਜੋਤ ਸਿੰਘ ਸਿੱਧੂ ਦਾ ਕੋਈ ਮੋਢਾ ਹੈ, ਕੋਈ ਸੱਜੀ ਬਾਂਹ ਹੈ, ਕੋਈ ਧੜਕਦਾ ਦਿਲ ਹੈ, ਤੇ ਸੁਰਜੀਤ ਸਿੰਘ ਧੀਮਾਨ ਤੇ ਉਹਦਾ ਪੁੱਤਰ ਜਸਵਿੰਦਰ। ਇਸ ਕਰਕੇ ਮੈਂ ਅੱਜ ਆਇਆ ਔਰ ਤੁਹਾਨੂੰ ਬੇਨਤੀ ਕਰਦਾ ਕਿ ਸੱਚ ਔਰ ਹੱਕ ਦੀ ਲੜਾਈ, ਪੰਜਾਬ ਦੀ ਉਸਾਰੀ ਦੀ ਲੜਾਈ, ਰਾਜਨੀਤੀ ਜਿੱਥੇ ਧੰਦਾ ਬਣ ਗਈ, ਸਿਆਸਤ ਜਿੱਥੇ ਸੱਤਾ ਲਈ ਰਹਿ ਗਈ, ਉੱਥੇ ਇਸ ਬੰਦੇ ਨੇ ਸਿਆਸਤ ਧਰਮ ਲਈ ਕੀਤੀ ਹੈ, ਲੋਕ ਸੇਵਾ ਲਈ ਕੀਤੀ ਹੈ। ਬੜਾ ਫਰਕ ਹੈ, ਜ਼ਮੀਨ ਅਸਮਾਨ ਦਾ ਫਰਕ ਹੈ, ਪ੍ਰੋਫੈਸ਼ਨ ਤੇ ਮਿਸ਼ਨ 'ਚ ਬੜਾ ਫਰਕ ਹੈ। ਸਮੂਹ ਸਾਧ ਸੰਗਤ ਜੀਓ, ਫਤਿਹ ਸਾਂਝੀ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੇਦ ਪੁਰਾਣ, ਗੁਰੂ ਸਾਹਿਬਾਨ ਸਾਰ ਕੱਢ ਕੇ, ਪਹਿਲਾ ਸੁੱਖ ਨਿਰੋਗੀ ਕਾਇਆ। ਬੰਦਾ ਨਿਰੋਗ ਹੋਣਾ ਚਾਹੀਦਾ, ਨਹੀਂ ਤੇ ਕਿਸੇ ਸੁੱਖ ਦਾ ਕੋਈ ਕੰਮ ਨਹੀਂ ਆਉਂਦਾ। ਪਹਿਲਾ ਸੁੱਖ ਨਿਰੋਗੀ ਕਾਇਆ, ਦੂਸਰਾ ਸੁੱਖ ਘਰ ਮੇ ਮਾਇਆ, ਤੀਸਰਾ ਸੁੱਖ ਸੁਲੱਖਣਾ ਨਾਰੀ, ਚੌਥਾ ਸੁੱਖ ਪੁੱਤਰ ਆਗਿਆਕਾਰੀ, ਪੰਜਵਾਂ ਸੁੱਖ ਰਾਜ ਮੇਂ ਪਾਸਾ, ਛੇਵਾਂ ਸੁੱਖ ਰਾਜ ਘਰ ਵਾਸਾ, ਸੱਤਵਾਂ ਸੁੱਖ ਬ੍ਰਹਮ ਕੀ ਆਸਾ। ਪਰਿਵਾਰ ਬੁਨਿਆਦ ਹੈ ਸਮਾਜ ਦੀ, ਤੇ ਪਰਿਵਾਰ ਦੀ ਬੁਨਿਆਦ ਸੁਲੱਖਣਾ ਨਾਰੀ। ਗੁਰੂ ਸਾਹਿਬ ਲਿਖਦੇ ਆ ਕਿ ਭਵਾਂ ਮਾਤਾ ਦਾ ਰੋਲ ਹੋਵੇ, ਭੈਣ ਦਾ ਰੋਲ ਹੋਵੇ, ਕੋਈ ਬੰਦਾ ਕੁਝ ਵੀ ਹਾਸਲ ਨਹੀਂ ਕਰ ਸਕਦਾ ਜਦ ਤੱਕ ਉਹਦੇ ਸਿਰ ਦੇ ਉੱਤੇ ਮਾਂ ਦਾ ਆਸ਼ੀਰਵਾਦ ਨਾ। ਇਸ ਕਰਕੇ ਜਦੋਂ ਕੀਰਤੀ ਦੇਖਦਾ ਮੈਂ ਧੀਮਾਨ ਪਰਿਵਾਰ ਦੀ, ਫੁੱਲਾਂ ਦੀ ਖੁਸ਼ਬੂ ਹਵਾ ਤੋਂ ਵਿਪਰੀਤ ਨਹੀਂ ਜਾਂਦੀ ਸਾਧ ਸੰਗਤ ਜੀ, ਲੇਕਿਨ ਮਾਨਵੀ ਗੁਣਾਂ ਦੀ ਖੁਸ਼ਬੂ, ਮਨੁੱਖੀ ਗੁਣਾਂ ਦੀ ਖੁਸ਼ਬੂ ਚਾਰੋਂ ਦਿਸ਼ਾਵਾਂ ਦੇ ਵਿੱਚ ਫੈਲਦੀ ਹੈ ਔਰ ਰਹਿੰਦੀ ਹੈ, ਆਧੀ ਕਾਇਨਾਤ ਤੱਕ ਰਹਿੰਦੀ ਹੈ। ਕੋਇਲ ਕੂਕ ਨਾਲ, ਪੇੜ ਫਲ ਨਾਲ, ਖੇਤ ਉਪਜ ਨਾਲ, ਬੰਦਾ ਆਪਦੇ ਕਰਮ ਨਾਲ। ਤੇ ਕਰਮ ਕਿਸੇ ਦਾ ਮੁਹਤਾਜ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ, ਕੋਈ ਜਨਮ ਨਾਲ ਨਹੀਂ। ਕਮਲ ਦਾ ਫੁੱਲ ਕਿੱਚੜ ਚੁਗਦਾ ਹੈ, ਲੇਕਿਨ ਆਪਣੇ ਗੁਣਾਂ ਖਾਤਰ ਪਰਮਾਤਮਾ ਸ੍ਰੀ ਹਰੀ ਦੇ ਸੀਸ ਦੇ ਉੱਤੇ ਚੜ੍ਹਦਾ ਹੈ। ਨਾ ਜਨਮ ਨਾਲ, ਇਨਸਾਨ ਕਰਮ ਨਾਲ। ਤੇ ਜਦੋਂ ਕਰਮਾਂ ਦੀ ਗੱਲ ਆਉਂਦੀ ਹੈ, ਉਦੋਂ ਨਫੇ ਨੁਕਸਾਨ ਦੀ ਵੀ ਗੱਲ ਆਉਂਦੀ ਹੈ। ਮੈਂ ਧੀਮਾਨ ਸਾਹਿਬ ਬਾਰੇ ਇੱਕ ਗੱਲ ਕਹਿਣੀ ਚਾਹੁੰਦਾ, ਔਰ ਗੁਰੂਆਂ ਦਾ ਹੀ ਕਿਹਾ, ਬਾਂਹ ਜਿਨ੍ਹਾਂ ਕੀ ਪਕੜੀਏ ਸਿਰ ਦੀਜੀਏ ਬਾਂਹ ਨਾ ਛੋੜੀਏ। ਇਹੀ ਧਰਮ ਹੈ। ਧੀਮਾਨ ਸਾਹਿਬ ਜਿੱਥੇ ਖੜ ਗਿਆ, ਅੰਗਦ ਦਾ ਪੈਰ ਲੱਗ ਗਿਆ, ਸਮਝ ਲਿਆ। ਨਫਾ ਨੁਕਸਾਨ ਨਾ ਦੇਖਿਆ, ਇਹ ਨਾ ਦੇਖਿਆ ਵੀ ਕੋਈ ਮਿਨਿਸਟਰੀ ਆਊ, ਫਿਰ ਇਹ ਨਾ ਦੇਖਿਆ ਜਦੋਂ ਧਰਮ ਦੀ ਰਾਹ ਦੇ ਉੱਤੇ ਤੁਰਿਆ ਕਿ ਕੈਪਟਨ ਅਮਰਿੰਦਰ ਸਿੰਘ ਹੈ ਜਾਂ ਫਲਾਨਾ ਚੀਫ ਮਿਨਿਸਟਰ ਹੈ, ਉਹ ਨਸ਼ਾ ਵਿਕਦਾ ਤਾਂ ਵਿਕਦਾ ਉਹ। ਆ ਲੈ ਜੱਟ ਦੀ ਆਵਾਜ਼ ਸੁਣੋ, ਸਾਰਾ ਪੰਜਾਬ ਸੁਣੋ, ਠੋਕ ਕੇ ਕਿਹਾ, ਮੇਰੇ ਨਾਲ ਖੜਿਆ, ਅੱਜ ਵੀ ਖੜਾ। ਮੈਂ ਕਹਿੰਦਾ ਪੁਰਾਣੀ ਕਹਾਣੀ ਆ ਬਾਬੇ ਫਰੀਦ ਦੀ। ਬਾਬਾ ਫਰੀਦ ਦੁੱਧ ਲੈਣ ਗਿਆ, ਛੋਟੀ ਜਿਹੀ ਕੁੜੀ ਸੀ 17-18 ਸਾਲ ਦੀ, ਆਨਾ ਦਿੱਤਾ, ਕਹਿੰਦਾ ਬੀਬੀ ਆਨੇ ਦਾ ਦੁੱਧ, ਉਹਨੇ ਇੰਨਾ ਕੁ ਪਾਤਾ। ਹੋਰ ਲੋਕੀ ਆਏ, ਇੰਨਾ ਕੁ ਪਾਤਾ। ਇੱਕ ਨੌਜਵਾਨ ਆਇਆ, ਉਹਨੇ ਕੁੜੀ ਵੱਲ ਵੇਖਿਆ ਇੱਕ ਵਾਰ, ਐਂ ਰੱਖੀ ਕੜਾਹੀ, ਉਹਨੇ ਸਾਰੇ ਦਾ ਸਾਰਾ ਮਾਰਿਆ ਵਿੱਚ ਦੁੱਧ ਥਾਲ ਦੇ। ਬਾਬਾ ਫਰੀਦ ਬੈਠਾ ਸੀ, ਕਹਿੰਦਾ ਪੁੱਤਰ ਸਾਨੂੰ ਆਨੇ ਆਨੇ ਦਾ ਦੁੱਧ ਦਿੰਨੀ ਐ, ਨਾ ਇਹਨੇ ਕੁਝ ਕਿਹਾ ਨਾ ਕੁਝ ਸੁਣਿਆ, ਤੈਂ ਸਾਰੇ ਦਾ ਸਾਰਾ ਪਤੀਲਾ ਹੀ ਡੋਲਤਾ। ਕਹਿੰਦੀ ਬਾਬਾ ਜੀ ਜਿੱਥੇ ਸੱਚਾ ਪਿਆਰ ਹੋਵੇ ਉੱਥੇ ਨਫਾ ਨੁਕਸਾਨ ਤੇ ਗਿਣਤੀਆਂ ਮਿਣਤੀਆਂ ਨਹੀਂ ਹੁੰਦੀਆਂ।